ਆਜ਼ਾਦੀ ਦਿਵਸ ਤੇ ਅੱਜ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਬਹੁਤ ਸਾਰੇ ਸਿੱਖ ਨੌਜਵਾਨ ਜਿੱਥੇ ਇਸ ਦਿਨ ਨੂੰ ਕਾਲੇ ਦਿਨ ਦੇ ਰੂਪ ਦੇ ਵਿੱਚ ਮਨਾ ਰਹੇ ਨੇ, ਜਿਸ ਦੇ ਚੱਲਦਿਆਂ ਪੁਲਿਸ ਨੇ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਦਰਅਸਲ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਸਿੱਖਾਂ ਦੇ ਲਈ ਅੱਜ ਦਾ ਦਿਨ ਕਾਲਾ ਦਿਨ ਹੈ, ਕਿਉਂਕਿ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਕੁਰਬਾਨੀ ਪੰਜਾਬੀਆਂ ਨੇ ਦਿੱਤੀ ਹੈ, ਜਿਸ ਦੇ ਚੱਲਦਿਆਂ ਅਜੇ ਵੀ ਨੌਜਵਾਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਧੱਕਿਆ ਜਾ ਰਿਹਾ, ਜਿਸ ਨੂੰ ਲੈ ਕੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਕਹੋਗੇ ਵਕੀਲ ਸਾਹਿਬ, ਕੀ ਕਹਾਣੀ ਹੈ ਇਹ ਪੂਰੀ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਸ ਤਰ੍ਹਾਂ ਕੱਲ੍ਹ ਤੇ ਪਰਸੋਂ ਇਹ ਅਨਾਉਂਸਮੈਂਟ ਕੀਤੀ ਗਈ ਸੀ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੇ ਅੰਮ੍ਰਿਤਪਾਲ ਦੀ ਰਿਹਾਈ ਦੇ ਲਈ ਇੱਥੇ ਅਸੀਂ ਜਿਹੜਾ ਸ- ਜਿਹੜੀਆਂ ਸਿੱਖ ਸੰਗਤਾਂ ਰੋਸ ਮਾਰਚ ਕਰਨਗੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਇਹ ਇੱਕ ਸਾਰਾ ਜਿਹੜਾ ਕੀਤਾ ਜਾਊਗਾ, ਇੱਕ ਮਾਨਸਾ ਸ਼ਹਿਰ ਤੱਕ ਕੀਤਾ ਜਾਊਗਾ ਜਿਹੜਾ ਰੋਸ ਮਾਰਚ ਸੀਗਾ। ਤਾਂ ਸ਼ਾਂਤਮਈ ਜਾ ਰਹੇ ਸੀਗੇ, ਪੁਲਿਸ ਨੇ ਰਾਹ 'ਚ ਨਾਕੇਬੰਦੀ ਕਰਕੇ ਕੁਝ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ, ਕੁਝ ਨੂੰ ਫੜੋ ਫੜਾਈ ਜਾਰੀ ਹੈ। ਤਾਂ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਇਹ ਬੰਦੀ ਸਿੰਘਾਂ ਦੀ ਰਿਹਾਈ ਤੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੇ ਬਾਰੇ ਜਾ ਰਹੇ ਆ, ਇਹਨਾਂ ਨੂੰ ਧੁਰ ਤੱਕ ਜਾਣ ਦਿਓ। ਇਹਦੇ ਵਿੱਚ ਕੋਈ ਨਿਊਸੈਂਸ ਕ੍ਰੀਏਟ ਨਹੀਂ ਹੋਊਗਾ, ਇਹ ਸਾਡੀ ਆਪ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਸਿੱਖ ਸੰਗਤਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਸ਼ਹਿਰ ਤੱਕ ਜਾਣ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਅੱਜ ਸਿੱਖਾਂ ਵਾਸਤੇ ਬਹੁਤ ਕਾਲਾ ਦਿਨ ਆ ਔਰ ਪੰਜਾਬ ਦੇ ਉਜਾੜੇ ਦਾ ਦਿਨ ਆ, ਜਿੱਥੇ ਦਸ ਲੱਖ ਦੇ ਕਰੀਬ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ, ਆਪਣੀਆਂ ਜਾਇਦਾਦਾਂ, ਆਪਣੇ ਘਰ-ਬਾਰ ਬਰਬਾਦ ਕਰਕੇ ਇਸ ਦੇਸ਼ ਨਾਲ ਆਪਣੀ ਹੋਣੀ ਨੂੰ ਜੋੜਿਆ ਸੀ। ਪਰ ਇਸ ਦੇਸ਼ 'ਚ ਵੀ ਆ ਕੇ ਸਾਡੇ ਨਾਲ ਬਹੁਤ ਬੇਇਨਸਾਫੀਆਂ, ਧੱਕੇਸ਼ਾਹੀਆਂ ਹੋ ਰਹੀਆਂ। ਸਾਡੇ ਬੰਦੀ ਸਿੰਘ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਆ। ਜਿਹੜੇ ਜਿਹੜੇ ਕੌਮ ਦੀ ਗੱਲ ਕਰਨ ਵਾਲੇ, ਕੌਮ ਦੇ ਹਿੱਤਾਂ ਲਈ ਰਾਖੀ ਕਰਨ ਵਾਲੇ, ਉਹਨਾਂ ਨੂੰ ਇਹ ਡਬਲ ਡਬਲ ਸਜ਼ਾਵਾਂ ਤੋਂ ਵੀ ਵੱਧ ਭੋਗਣ ਦੇ ਬਾਵਜੂਦ ਵੀ ਨਹੀਂ ਛੱਡਿਆ ਜਾ ਰਿਹਾ, ਤੇ ਦੂਸਰੇ ਜਿਹੜੇ ਆ ਉਹਨਾਂ ਨੂੰ ਤੀਜੇ ਦਿਨ ਪਰੋਲ ਦਿੱਤੀ ਜਾ ਰਹੀ ਆ। ਇਹ ਜਿਹੜਾ ਬੇਇਨਸਾਫੀ ਸਾਡੇ ਨਾਲ ਹੋ ਰਹੀ, ਉਹਦੇ ਉਹਦੇ ਖਿਲਾਫ ਇਹ ਰੋਸ ਮਾਰਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਆ, ਉਹ ਇਹ ਸੰਗਤ ਵੱਲੋਂ ਜੋਗਾ ਤੋਂ ਮਾਨਸਾ ਤੱਕ ਜੋ ਉਲੀਕਿਆ ਗਿਆ ਇਹਨਾਂ ਦਾ ਸ਼ਾਂਤਮਈ ਮਾਰਚ, ਤੇ ਉਹਦੇ ਵਾਸਤੇ ਅਸੀਂ ਵੀ ਇੱਥੇ ਗੁਰੂ ਘਰ ਮੱਥਾ ਟੇਕਣ ਵਾਸਤੇ ਆਏ ਹਾਂ ਤੇ ਇਹਨਾਂ ਨੂੰ ਇਹਨਾਂ ਦੇ ਨਾਲ ਅਸੀਂ ਸਹਿਯੋਗ ਕਰਨ ਵਾਸਤੇ ਤੇ ਇਹਨਾਂ ਨੂੰ ਇਹਨਾਂ ਦੀ ਸ਼ੁਰੂਆਤ ਕਰਨ ਵਾਸਤੇ ਅਸੀਂ ਆਏ ਹਾਂ। ਤੇ
ਅਹ ਭਾਈ ਅੰਮ੍ਰਿਤਪਾਲ ਜੀ ਨੂੰ ਐਮਪੀ ਚੁਣਿਆ ਗਿਆ ਸੀ, ਪਰ ਉਹਦੇ ਲਈ ਹੁਣ ਜਿਹੜੀ ਪੈਰੋਲ ਆ ਉਹਦੇ ਲਈ ਕੀ ਕੀਤਾ ਜਾ ਰਿਹਾ? ਬਾਹਰ ਹਾਲੇ ਤੱਕ ਉਹ ਨਹੀਂ ਹੈ, ਕੀ ਉਹਦੇ ਲਈ ਕੀ ਉਪਰਾਲੇ?
ਇਹ ਦੇਖੋ ਜੀ, ਕਿੱਡੀ ਧੱਕੇਸ਼ਾਹੀ ਹੈ ਕਿ ਇੱਕ ਪੰਜਾਬ ਚੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤਣ ਵਾਲੇ ਆਦਮੀ ਨੂੰ ਤਾਂ ਜੇਲ੍ਹ 'ਚ ਰੱਖਿਆ। ਤੇ ਜਿੱਦਾਂ ਹੁਣੇ ਬਾਬਾ ਜੀ ਹੁਣਾਂ ਵੀ ਕਿਹਾ ਵੀ ਜਿਹੜੇ ਸਾਡੇ ਸਿੱਖੀ ਦਾ ਘਾਣ ਕਰਨ ਵਾਲੇ ਆ, ਉਹਨਾਂ ਨੂੰ ਬੜੇ ਬੜੇ ਅਹੁਦੇ ਦੇ ਕੇ ਹਾਰਿਆਂ ਨੂੰ ਵੀ ਨਵਾਜਿਆ ਜਾ ਰਿਹਾ। ਤੇ ਇਹ ਇਹ ਇਹਨਾਂ 'ਚ ਇਹ ਇਸੇ ਇਹੋ ਹੀ ਰੋਸ ਮਾਰਚ ਅਸੀਂ ਇਹਨਾਂ ਦੇ ਖਿਲਾਫ ਹੀ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਕਿ ਸਾਡੇ ਨਾਲ ਜੋ ਇਹ ਬੇਇਨਸਾਫੀਆਂ, ਧੱਕੇਸ਼ਾਹੀਆਂ, ਅਸੀਂ ਇਹ ਦੇਸ਼ ਦੀ ਖਾਤਰ ਆਪਣਾ ਘਰ-ਬਾਰ, ਆਪਣੇ ਗੁਰਧਾਮ ਛੱਡੇ, ਆਪਣੇ ਜਾਇਦਾਦਾਂ, ਕਈ ਕੁਛ ਸਾਡਾ, ਕਿੰਨੇ ਲੋਕਾਂ ਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਤੇ ਇੱਥੇ ਆ ਕੇ ਵੀ ਸਾਡੇ ਨਾਲ ਇਹੋ ਜਿਹੇ ਧੱਕੇਸ਼ਾਹੀ ਕਰਨੀ ਮੇਰੇ ਖਿਆਲ ਬਹੁਤ ਮਾੜੀ ਗੱਲ ਆ। ਤੇ ਹਕੂਮਤ ਨੂੰ ਇਹ ਸੋਚਣਾ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਸਾਰੇ ਇਹ ਨੁਕਸਾਨ ਬਹੁਤ ਵੱਡਾ ਵਾ, ਲੋਕਾਂ ਦੇ ਮਨ 'ਚ ਬਹੁਤ ਵੱਡਾ ਰੋਸ ਆ। ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ, ਬੇਅਦਬੀ ਦੇ ਮਾਮਲੇ 'ਚ ਜੋ ਹੈ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ। ਬਾਕੀ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ 'ਚ ਜਾਂ ਸਾਡੇ ਕਿਸਾਨਾਂ ਦੇ ਮਸਲੇ ਆ, ਉਹ ਹੱਲ ਹੋਣੇ ਚਾਹੀਦੇ।
ਇਹ ਜੀ ਪ੍ਰੋਗਰਾਮ ਤਾਂ ਹੈ ਜੀ ਬੰਦੀ ਸਿੰਘਾਂ ਦੀ ਰਿਹਾਈ ਲਈ, ਸਮੂਹ ਬੰਦੀ ਸਿੰਘਾਂ ਦੀ ਰਿਹਾਈ ਭਾਈ ਅੰਮ੍ਰਿਤਪਾਲ ਸਿੰਘ ਸਾਥੀਆਂ ਸਮੇਤ। ਤਾਂ ਲੰਮੇ ਸਮੇਂ ਤੋਂ ਕੌਮ ਦੀ ਮੰਗ ਆ, ਤਾਂ ਨੌਜਵਾਨਾਂ ਨੇ ਮਾਰਚ ਹਰ ਸਾਲ ਇਹ ਰੱਖਦੇ ਆ। ਇੱਥੋਂ ਇਹ ਮਾਨਸਾ ਤੱਕ ਜਾਵਾਂਗੇ ਜੀ ਅਸੀਂ। ਤੇ ਤੁਸੀਂ ਦੇਖੋ ਕਿ ਮਸਲਾ ਇਹ ਨਹੀਂ ਹੈ ਕਿ ਅਸੀਂ ਇੱਦਾਂ ਦੀ ਕੋਈ ਖੈਰਾਤ ਮੰਗਦੇ ਹਾਂ। ਕਾਨੂੰਨ ਮੁਤਾਬਕ ਹੀ ਜਿਹੜਾ ਇੱਥੇ ਇੰਡੀਆ ਦੇ ਵਿੱਚ ਸਭ ਤੋਂ ਖਤਰਨਾਕ ਜਿਹੜਾ ਕ੍ਰਾਈਮ ਆ, ਉਹ ਰੇਪ ਦਾ ਹੈ। ਰੇਪ ਦੇ ਵਿੱਚ ਤੁਹਾਨੂੰ ਕੋਈ ਮਾਫੀ ਨਹੀਂ ਹੈ, ਕੋਈ ਤੁਹਾਡੀ ਜ਼ਮਾਨਤ ਨਹੀਂ। ਰੇਪ ਜਿਹਦੇ ਨਾਲ ਹੋਇਆ ਉਹ ਮੁੱਕਰ ਵੀ ਜਾਏ ਤਾਂ ਵੀ ਜੱਜ ਜ਼ਮਾਨਤ ਨਹੀਂ ਦਿੰਦੇ, ਮਤਲਬ ਇੰਨੀ ਖਤਰਨਾਕ ਗੱਲ ਆ। ਜਿਹੜਾ ਬੰਦਾ ਰੇਪ 'ਚ ਬੰਦ ਆ, ਉਹ ਲਗਾਤਾਰ ਪੈਰੋਲ 'ਤੇ ਆ ਰਿਹਾ। ਸਾਨੂੰ ਉਹਦੇ ਆਉਣ ਨਾਲ ਵੀ ਕੋਈ ਪ੍ਰੋਬਲਮ ਨਹੀਂ ਹੈ, ਚਾਹੇ ਉਹ ਦੂਜੇ ਦਿਨ ਆਵੇ। ਮਸਲਾ ਇਹ ਆ ਵੀ ਸਾਡੇ ਬੰਦਿਆਂ ਨੂੰ ਪੈਰੋਲ ਕਿਉਂ ਨਹੀਂ ਮਿਲਦੀ ਹੈ। ਇੱਕੋ ਦੇਸ਼, ਇੱਕੋ ਅਦਾਲਤਾਂ, ਸਭ ਕੁਛ ਇੱਕੋ ਹੀ ਹੈ, ਪਰ ਸਾਡੇ ਲਈ ਕਾਨੂੰਨ ਹੋਰ ਆ ਤੇ ਉਹਨਾਂ ਲਈ ਹੋਰ ਆ। ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਚਾਹੇ ਉਹ ਪ੍ਰੈਸ ਹੈ ਇੰਡੀਆ ਦੀ, ਚਾਹੇ ਉਹ ਭਾਰਤ ਦੀਆਂ ਅਖਬਾਰਾਂ ਨੇ, ਚਾਹੇ ਉਹ ਡਿਜੀਟਲ ਮੀਡੀਆ ਆ, ਸਾਰਿਆਂ ਨੂੰ ਇਸ ਗੱਲ ਦਾ ਪਤਾ ਆ। ਉਹ ਵੱਡੇ ਵੱਡੇ ਪ੍ਰੋਗਰਾਮ ਕਰਾਉਂਦਾ ਆ ਕੇ, ਔਰ ਸਾਡੇ ਨਾਲ ਇੰਨਾ ਵੱਡਾ ਵਿਤਕਰਾ ਇਹ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਹੋ ਰਿਹਾ, ਔਰ ਮੈਨੂੰ ਨਹੀਂ ਲੱਗਦਾ ਵੀ ਭਵਿੱਖ 'ਚ ਵੀ ਕੋਈ ਇਹਦੀ ਆਸ ਹੈਗੀ ਆ। ਔਰ ਅਗਲੀ ਗੱਲ, ਜਿੱਥੇ ਕਾਨੂੰਨ ਘੜੇ ਜਾਂਦੇ ਆ ਉਹ ਹੈਗੀ ਆ ਪਾਰਲੀਮੈਂਟ, ਤੇ ਪਾਰਲੀਮੈਂਟ ਲਈ ਇੱਥੋਂ ਮੈਂਬਰ ਜਿੱਤ ਕੇ ਜਾਂਦੇ ਆ। ਜਿਹੜੇ ਇੱਥੋਂ ਮੈਂਬਰ ਜਿੱਤ ਕੇ ਜਾਂਦੇ ਆ, ਜਿੱਤਿਆਂ ਹੋਇਆਂ ਨੂੰ ਹੀ ਉੱਥੇ ਐਂਟਰੀ ਮਿਲਦੀ ਆ। ਸਭ ਤੋਂ ਖਤਰਨਾਕ ਗੱਲ ਇਹ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਆ, ਉਹ ਜੇਲ੍ਹ 'ਚ ਬੰਦ ਨੇ। ਜਿਹੜਾ ਬੰਦਾ ਹਾਰ ਜਾਂਦਾ ਆ, ਔਰ ਸਿੱਖਾਂ ਦਾ ਉਹਨਾਂ ਦੀ ਫੈਮਿਲੀ ਜਿਹੜੀ ਆ, ਉਹ ਉਹਨਾਂ ਦਾ ਨਾਂ ਹੀ ਆ ਬੇਅੰਤਾ ਬੁੱਚੜ, ਕਾਤਲ ਨੇ ਉਹ ਸਿੱਖ ਕੌਮ ਦੇ, ਉਹ ਹਾਰ ਜਾਂਦਾ ਆ ਤਾਂ ਉਹਨੂੰ ਵੱਡੇ ਅਹੁਦੇ ਦੇ ਉੱਤੇ ਬਿਠਾਇਆ ਜਾਂਦਾ ਹੈ। ਸੋ ਸਾਡੇ ਨਾਲ ਇਹ ਧੱਕਾ ਆ, ਤੇ ਅਸੀਂ ਆਪਣੀ ਆਵਾਜ਼ ਜਿਹੜੀ ਆ ਉਹਨੂੰ ਬੁਲੰਦ ਕਰਨ ਲਈ ਇੱਦਾਂ ਦੇ ਹੋਰ ਵੀ ਮਾਰਚ ਪੰਜਾਬ 'ਚ ਉਲੀਕੇ ਹੋਏ ਆ, ਤੇ ਇਹ ਅੱਜ ਅਸੀਂ ਮਾਰਚ ਕੱਢ ਰਹੇ ਹਾਂ ਸੰਗਤ ਦੇ ਸਹਿਯੋਗ ਦੇ ਨਾਲ। ਇਹ ਪਿੰਡ ਦੇ ਨੌਜਵਾਨ ਨੇ, ਇਲਾਕੇ ਦੇ ਨੌਜਵਾਨ ਨੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਆ, ਅਸੀਂ ਇਹ 'ਚ ਸ਼ਾਮਲ ਹੋਣਾ ਆ। ਔਰ ਜਿਹੜੇ ਵੀ ਇੱਦਾਂ ਦੇ ਪ੍ਰੋਗਰਾਮ ਨੇ ਸਾਰੇ ਸਿੱਖਾਂ ਨੂੰ ਆਉਣਾ ਚਾਹੀਦਾ। ਵੈਸੇ ਐਡਾ ਵੱਡਾ ਪਿੰਡ ਆ, ਨੌ ਹਜ਼ਾਰ ਵੋਟ ਆ, ਤੇ ਤੁਸੀਂ ਵੇਖ ਲਓ ਕਿੰਨੇ ਕੁ ਬੰਦੇ ਜਿਹੜੇ ਇੱਥੇ ਆਏ ਆ। ਲੋਕ ਹਵਾ ਦੇ ਰੁੱਖ ਨਾਲ ਚੱਲਦੇ ਆ। ਕੌਮੀ ਯੋਧਿਆਂ ਨੇ ਜਿਨ੍ਹਾਂ ਨੇ ਤੁਹਾਡੇ ਲਈ ਜੰਗ ਲੜੀ ਆ, ਜਿਨ੍ਹਾਂ ਨੇ ਉਸ ਦਰਬਾਰ ਸਾਹਿਬ ਦੀ ਪਵਿੱਤਰ ਲਈ ਸ਼ਹਾਦਤਾਂ ਪਾਈਆਂ, ਉਸ ਤੋਂ ਬਾਅਦ ਦਸ ਸਾਲ ਲਹੂ ਡੋਲ੍ਹਵੀਂ ਲੜਾਈ ਲੜੀ ਗਈ ਆ, ਹਜ਼ਾਰਾਂ ਲੱਖਾਂ ਇੱਥੇ ਕਤਲ ਹੋਏ ਨੇ, ਕਾਤਲ ਸਾਡੇ ਸਿਰ ਤੇ ਬੈਠੇ ਆ। ਤਾਂ ਇਸ ਲਈ ਅਸੀਂ ਆਪਣੀ ਆਵਾਜ਼ ਜਾਗਦੀਆਂ ਕੌਮਾਂ ਜਿਹੜੀਆਂ ਉਹ ਬੁਲੰਦ ਕਰਦੀਆਂ ਆ। ਅਸੀਂ ਆਪਣੇ ਹੱਕਾਂ ਲਈ ਸੜਕ ਤੇ ਚੱਲੇ ਆ, ਹੋਰ ਸਾਡਾ ਕੋਈ ਪਰਪਸ ਨਹੀਂ ਹੈ।